ਸ਼ਲੋਕ ਮਹੱਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਦਰ ਕਪਟ ਸਭ ਕਪਟੋ ਕਰ ਜਾਣੈ, ਕਪਟੇ ਖਪੈ ਖਪਾਹੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 652 ਤੇ ਸ਼ੋਭਨੀਕ ਰਾਗ ਸੋਰਠ ਕੀ ਵਾਰ ਦੀ 26ਵੀਂ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਜੋ ਮਨ ਪਿੱਛੇ ਤੁਰਦੇ ਹਨ, ਉਹਨਾਂ ਦਾ ਜੀਵਨ ਹਨੇਰੇ ਵਾਲਾ ਹੁੰਦਾ ਹੈ, ਉਹਨਾਂ ਦੀ ਮੱਤ ਬਹੁਤ ਹੌਲੀ ਤੇ ਥੋੜ੍ਹੀ ਹੁੰਦੀ ਹੈ, ਉਹਨਾਂ ਨੂੰ ਸੱਚੇ ਗੁਰੂ ਦੇ ਉੱਤੇ ਭਰੋਸਾ ਹੀ ਨਹੀਂ ਬੱਝਦਾ। ਉਹਨਾਂ ਦੇ ਅੰਦਰ ਠੱਗੀ ਮਾਰਨ ਦੀ ਜੋ ਭਾਵਨਾ ਬੜੀ ਪ੍ਰਬਲ ਹੁੰਦੀ ਹੈ। ਉਹਨਾਂ ਨੂੰ ਐਂ ਲੱਗਦਾ ਹੈ ਜਿਵੇਂ ਸਾਰੇ ਲੋਕ ਹੀ ਠੱਗੀਆਂ ਹੀ ਮਾਰ ਰਹੇ ਹਨ। ਉਹ ਇਸੇ ਹੀ ਕਾਰ ਵਿਹਾਰ ਦੇ ਵਿੱਚ, ਇਸੇ ਹੀ ਖਪਾ ਦੇ ਵਿੱਚ ਖਪੀ ਜਾ ਰਿਹਾ ਹੈ। ਸਤਿਗੁਰ ਕਾ ਭਾਣਾ ਚਿਤ ਨਾ ਆਵੈ, ਆਪਣੇ ਸੁਆਏ ਫਿਰਾਹੀ। ਕਿਰਪਾ ਕਰੇ ਜੇ ਆਪਣੀ, ਤਾਂ ਨਾਨਕ ਸ਼ਬਦ ਸਮਾਹੀ। ਸੱਚੇ ਗੁਰੂ ਦਾ ਹੁਕਮ ਉਹਨਾਂ ਦੇ ਚੇਤੇ ਵਿੱਚ ਹੀ ਨਹੀਂ ਆਉਂਦਾ ਕਿ ਮੈਂ ਇਹ ਹੁਕਮ ਮੰਨਣਾ ਹੈ, ਗੁਰੂ ਨੂੰ ਵੀ ਮੰਨਣਾ ਹੈ, ਗੁਰੂ ਦੀ ਵੀ ਮੰਨਣੀ ਹੈ। ਉਹ ਆਪਣੇ ਸੁਆਏ, ਆਪਣੇ ਲੋਭ ਗਰਜ ਦੇ ਪਿੱਛੇ ਹੀ, ਪੈਸੇ ਪਿੱਛੇ ਹੀ ਭੱਜਾ ਫਿਰਦਾ ਹੈ। ਪਰ ਜੇ ਗੁਰੂ ਦੇ ਵਿਧਾਨ ਦੀ, ਗੁਰੂ ਦੇ ਹੁਕਮ ਦੀ ਪਾਲਣਾ ਕਰਨ ਲੱਗ ਪਵੇ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਤੇ ਕਿਰਪਾ ਕਰਦੇ ਹਨ, ਉਹਨੂੰ ਸ਼ਬਦ ਰਾਹੀਂ ਆਪਣੇ ਨਾਲ ਹੀ ਮੇਲ ਲੈਂਦੇ ਹਨ। ਮਹੱਲਾ ਚੌਥਾ। ਮਨਮੁਖ ਮਾਇਆ ਮੋਹਿ ਵਿਆਪੇ, ਦੂਜੇ ਭਾਇ ਮਨੁਆ ਥਿਰ ਨਾਹੇ। ਅਨਦਿਨ ਜਲਤ ਰਹੈ ਦਿਨ ਰਾਤੀ, ਹਉਮੈ ਖਪੈ ਖਪਾਹੇ। ਜੋ ਮਨ ਪਿੱਛੇ ਤੁਰਦੇ ਹਨ, ਮਨ ਦੀ ਹੀ ਮੰਨਦੇ ਹਨ, ਗੁਰੂ ਦੀ ਨਹੀਂ ਮੰਨਦੇ ਹਨ। ਉਹ ਮਾਇਆ ਪਿੱਛੇ ਹੀ ਭੱਜੇ ਫਿਰਦੇ ਹਨ। ਉਹਨਾਂ ਨੂੰ ਮਾਇਆ ਤੋਂ ਬਗੈਰ ਹੋਰ ਕੁਝ ਦਿਸਦਾ ਹੀ ਨਹੀਂ। ਇਸ ਕਰਕੇ ਉਹਨਾਂ ਦਾ ਮਨ ਜੋ ਇੱਕ ਥਾਂ ਤੇ ਟਿਕਦਾ ਨਹੀਂ। ਉਹ ਰਾਤ ਦਿਨ ਫਿਰ ਇਸੇ ਕੰਮ ਵਿੱਚ ਸੜਦੇ ਭੁੱਜਦੇ ਰਹਿੰਦੇ ਹਨ ਕਿ ਮੇਰੀ ਖਾਹਿਸ਼ ਪੂਰੀ ਨਹੀਂ ਹੋਈ, ਮੇਰੀ ਮੰਗ ਪੂਰੀ ਨਹੀਂ ਹੋਈ। ਉਹ ਇਸੇ ਖਪਾ ਦੇ ਵਿੱਚ ਹੀ ਆਪ ਖਪੀ ਜਾਂਦੇ ਹਨ ਤੇ ਦੂਜਿਆਂ ਨੂੰ ਵੀ ਦੁੱਖ ਦਿੰਦੇ ਰਹਿੰਦੇ ਹਨ। ਅੰਤਰ ਲੋਭ ਮਹਾ ਗੁਬਾਰਾ, ਤਿਨ ਕੈ ਨਿਕਟ ਨ ਕੋਈ ਜਾਹੇ। ਓਏ ਆਪ ਦੁਖੀ ਸੁਖ ਕਬਹੂ ਨ ਪਾਵੈ, ਜਨਮ ਮਰੈ ਮਰ ਜਾਹੇ। ਇਸੇ ਕੰਮ ਵਿੱਚ ਉਹ ਗਲਤਾਨ ਰਹਿੰਦੇ ਹਨ। ਉਹਨਾਂ ਦੇ ਅੰਦਰ ਲੋਭ ਇੰਨਾ ਜ਼ਿਆਦਾ ਹੁੰਦਾ ਹੈ ਕਿ ਆਤਮਿਕ ਜੀਵਨ ਵੱਲੋਂ ਉਹ ਅੰਨ੍ਹੇ ਹੀ ਹੁੰਦੇ ਹਨ, ਹਨੇਰਾ ਹੀ ਉਹਨਾਂ ਦੇ ਜੀਵਨ ਵਿੱਚ ਹੁੰਦਾ ਹੈ। ਅਖੀਰ ਦੀ ਬਾਕੀ ਸਾਰੇ ਹੀ ਉਹਨਾਂ ਦਾ ਸਾਥ ਛੱਡ ਜਾਂਦੇ ਹਨ, ਕੋਈ ਵੀ ਉਹੋ ਜਿਹੇ ਬੰਦੇ ਦੇ ਲਾਗੇ ਨਹੀਂ ਬੈਠਦਾ। ਉਹ ਆਪ ਇੰਨਾ ਦੁਖੀ ਹੁੰਦੇ ਹਨ, ਉਹਨਾਂ ਨੂੰ ਕਦੇ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ, ਉਹ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ। ਨਾਨਕ ਬਖਸ਼ ਲਏ ਪ੍ਰਭ ਸਾਚਾ, ਜੇ ਗੁਰ ਚਰਣੀ ਚਿਤ ਲਾਏ। ਜੇ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਤੁਰਨ, ਤੇ ਫਿਰ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਬਖਸ਼ ਲੈਂਦਾ ਹੈ। ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਭਾਇਆ, ਸੇਈ ਬਿਚੱਖਣ ਜੰਤ ਜਿਨੀ ਹਰ ਧਿਆਇਆ। ਉਹੋ ਹੀ ਪਰਮੇਸ਼ਰ ਦੇ ਦਰ ਦੇ ਸੰਤ, ਉਹੋ ਹੀ ਭਗਤ ਅਖਵਾ ਸਕਦੇ ਹਨ ਜੋ ਗੁਰੂ ਨੂੰ ਚੰਗੇ ਲੱਗਦੇ ਹਨ। ਗੁਰੂ ਜਿਨ੍ਹਾਂ ਨੂੰ ਪਾਸ ਕਰ ਦਿੰਦਾ ਹੈ, ਉਹਨਾਂ ਦੀ ਮੱਤ ਬੜੀ ਸਰਵ ਸ਼੍ਰੇਸ਼ਠ ਹੋ ਜਾਂਦੀ ਹੈ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਦਾ ਸਿਮਰਨ ਕੀਤਾ। ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਸੰਤ ਜਨਾ ਕੀ ਧੂਰ ਮਸਤਕ ਲਾਇਆ। ਪਰਮੇਸ਼ਰ ਦਾ ਨਾਮ ਇੱਕ ਮੌਤ ਰਹਿਤ ਕਰ ਦੇਣ ਵਾਲਾ ਖਜ਼ਾਨਾ ਹੈ, ਅਮਰ ਕਰ ਦੇਣ ਵਾਲਾ ਹੈ। ਜਿਹੜੇ ਉਹ ਭੋਜਨ ਖਾਂਦੇ ਹਨ ਨਾਮ ਅੰਮ੍ਰਿਤ ਦਾ, ਉਹ ਸੰਤ ਜਨ ਹਨ। ਉਹਨਾਂ ਦੀ ਧੂੜੀ, ਉਹਨਾਂ ਦੇ ਚਰਨਾਂ ਦੀ ਜੋ ਧੂੜ ਹੈ, ਉਹਨੂੰ ਮੱਥੇ ਤੇ ਲਾਇਆ ਜਾਵੇ। ਨਾਨਕ ਭਏ ਪੁਨੀਤ ਹਰ ਤੀਰਥ ਨਾਇਆ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਕਹਿੰਦੇ ਨੇ, ਉਹੀ ਪਵਿੱਤਰ ਹਨ ਜੋ ਪਰਮੇਸ਼ਰ ਦੇ ਨਾਮ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਆਪਣਾ ਵੀ ਇਸ਼ਨਾਨ ਹੋ ਜਾਵੇ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।